ਤੇਰਾਂ ਕੁ ਮਹੀਨਿਆਂ ਦਾ ਅੰਦੋਲਨ ਸੀ ਤੇ ਉਹ ਤੇਰਾਂ ਮਹੀਨਿਆਂ ਵਾਲੇ ਅੰਦੋਲਨ ਦੇ ਵਿੱਚ ਤੇ ਕਿਤੇ ਚੀੜੀ ਨਹੀਂ ਸੀ ਫੜਕੀ ਉੱਥੇ। ਤੁਸੀਂ ਮਾੜਾ ਜਿਹਾ ਸਾਈਡ ਤੇ ਹੋਏ, ਉਹ ਕੌਣ ਲੋਕ ਜਿਹੜੇ ਚੋਰੀਆਂ ਕਰਨ ਡੈ ਪਏ ਉੱਥੋਂ?
ਸਾਰਾ ਕੁਝ ਪੁਲਿਸ ਦੀ ਸ਼ਹਿ ਤੇ। ਉਹ ਜਿਹੜਾ ਮਨਦੀਪ ਸਿੱਧੂ ਆ ਨਾ, ਜੋ ਕਰਾਉਣ ਵਾਲਾ ਉਹ ਹੀ ਆ, ਕਿਉਂਕਿ ਡੀਆਈਜੀ ਪਟਿਆਲਾ ਰੇਂਜ ਦਾ ਡੀਆਈਜੀ ਉਹ, ਤੇ ਉਹਨਾਂ ਨੇ ਮਤਲਬ ਕਿ ਉਹਦੇ
ਪੁਲਿਸ ਨਹੀਂ ਨਾ, ਚੋਰੀਆਂ ਤੇ ਨਹੀਂ ਨਾ ਪੁਲਿਸ ਕਰਾ ਸਕਦੀ, ਚੋਰੀ ਤੇ ਆਮ ਲੋਕ ਕਰਦੇ ਆ।
ਕਰਦੇ ਕੌਣ ਹੁੰਦੇ ਆ? ਨਸ਼ੇ ਕੌਣ ਵਿਕਾ ਰਿਹਾ?
ਇੱਕ ਤੁਸੀਂ ਇਲਜ਼ਾਮ ਲਾ ਰਹੇ ਹੋ ਜਿਹੜਾ ਤੁਸੀਂ, ਮੈਂ ਨਸ਼ਿਆਂ ਦੀ ਬਾਅਦ 'ਚ ਗੱਲ ਕਰੂੰ, ਇਲਜ਼ਾਮ ਲਾਏ ਜਾ ਰਹੇ ਆ ਕਿ ਸਾਡੇ ਏਸੀ ਵੀ ਚੁੱਕੇ ਗਏ, ਸਾਡੇ ਪੱਖੇ ਚੁੱਕੇ ਗਏ, ਬਹੁਤਾਤ ਇਹ ਚੀਜ਼ਾਂ ਜਿਹੜੀਆਂ ਬਾਹਰ ਆ ਰਹੀਆਂ।
ਤੁਸੀਂ ਮੈਨੂੰ ਇੱਕੋ ਗੱਲ ਦੱਸ ਦਿਓ, ਏਸੀ ਤੇ ਬੜੀ ਛੋਟੀ ਜੀ ਚੀਜ਼ ਹੈ, ਸਿਲੰਡਰ ਬੜੀ ਛੋਟੀ ਚੀਜ਼ ਹੈ, ਸਿਲੰਡਰ ਵੀ ਜਣੀ ਹੈ। ਜਦੋਂ ਜੇ ਟਰਾਲੀਆਂ ਚੁੱਕੀਆਂ ਗਈਆਂ, ਟਰੈਕਟਰ ਚੁੱਕੇ ਗਏ, ਟਰਾਲੀਆਂ ਚੁੱਕੀਆਂ ਗਈਆਂ, ਬਾਕੀ ਕੀ ਰਹਿ ਗਿਆ ਯਾਰ, ਇਹ ਤਾਂ ਦੱਸ ਦਿਓ।
ਪਰ ਉਹ ਤੇ ਐਮਐਲਏ ਸਾਹਿਬ ਕਹਿ ਰਹੇ ਆ ਨਾ ਕਿ ਮੇਰਾ ਇਲਜ਼ਾਮ ਤਰਾਸੀ ਹੋ ਰਹੀ ਹੈ, ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ।
ਇਹ ਹੁਣ ਜੋ ਮਰਜ਼ੀ, ਕੱਲ ਕਿਉਂ ਨਹੀਂ ਬੋਲਿਆ, ਅੱਜ ਕਿਉਂ ਬੋਲਿਆ ਹੈ? ਕੱਲ ਕਿਉਂ ਨਹੀਂ ਬੋਲਿਆ? ਜਦੋਂ ਵੀਡੀਓ ਚੱਲੀਆਂ ਨੇ ਉਦੋਂ ਕਿਉਂ ਨਹੀਂ ਬੋਲਿਆ? ਹੁਣ ਹੀ ਉਹ ਕੋਈ ਨਾ ਕੋਈ ਮਤਲਬ ਕਿ ਬਹਾਨਾ ਬਣਾ ਕੇ ਤੇ ਫੇਰ ਹੀ ਬੋਲਿਆ ਨਾ, ਜਦੋਂ ਪਤਾ ਲੱਗਿਆ ਵੀ ਇਹ ਕੀ ਬਣਿਆ।